ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ।
ਡਿਸਕਸ਼ਨ ਵਿਦ ਸਾਸ।
ਨੂੰ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਜੀ, ਜਿਵੇਂ ਕਿ ਕੱਲ ਅਸੀਂ ਤੁਹਾਡੇ ਸਾਹਮਣੇ ਇੱਕ ਵੀਡੀਓ ਲੈ ਕੇ ਆਏ ਸੀ, ਜਿਸ ਤੇ ਅਸੀਂ ਚਰਚਾ ਕੀਤੀ ਸੀ ਡਿਵੋਰਸ ਬਾਰੇ ਕਿ ਡਿਵੋਰਸ ਕਿਹੜੇ ਕਾਰਨਾਂ ਕਰਕੇ ਹੁੰਦਾ ਹੈ, ਕਿ ਇਹਦੇ ਹੋਰ ਵੀ ਕਈ ਕਾਰਨ ਨੇ। ਉਹਨਾਂ ਦੇ ਵਿੱਚੋਂ ਇੱਕ ਅਸੀਂ ਸਭ ਤੋਂ ਵੱਡੇ ਕਾਰਨ ਤੇ ਅੱਜ ਗੱਲ ਕਰਨ ਜਾ ਰਹੇ ਹਾਂ ਜੀ। ਉਸ ਟੌਪਿਕ ਦਾ ਨਾਮ ਹੈ ਜੀ ਦਾਜ, ਕਿ ਇੱਕ ਕੁੜੀ ਦਾਜ ਦੀ ਬਲੀ ਕਿਸ ਤਰ੍ਹਾਂ ਚੜ੍ਹਦੀ ਆ। ਆਪਾਂ ਮੰਮਾ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਤੇ ਮੰਮਾ ਜੀ, ਅੱਜ ਕੱਲ ਇਹ ਬਹੁਤ ਮਸ਼ਹੂਰ ਵਿਸ਼ਾ ਜਾ ਰਿਹਾ ਹੈ ਕਿ ਦਾਜ ਬਾਰੇ।
ਬਿਲਕੁਲ।
ਜੀ।
ਅ ਤਲਾਕ ਮੇਨ ਕਾਰਨ ਦਾਜ ਹੈ।
ਜੀ। ਜੀ।
ਬਹੂ ਦਾਜ ਨਹੀਂ ਲੈ ਕੇ ਆਈ, ਘੱਟ ਲਿਆਈ ਆ, ਛੱਲੇ ਮੁੰਦੀਆਂ ਨਹੀਂ ਲਿਆਈ, ਉਹਨੂੰ ਚੈਨੀ ਨਹੀਂ ਪਾਈ, ਸਭ ਤੋਂ ਵੱਡਾ ਕਾਰਨ।
ਜੀ। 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 ਕਾਰਨ ਹੈ। ਜੀ।
ਸਾਡੇ ਸਮਾਜ ਦੇ ਵਿੱਚ ਬਹੁਤ ਲੋਕ ਹਜੇ ਵੀ ਨੇ ਕਿ ਜਿਨ੍ਹਾਂ ਨੂੰ ਦਾਜ ਦੀ ਬਹੁਤ ਭੁੱਖ ਹੈ।
ਜੀ। ਭੁੱਖ ਹੈ ਜੀ।
ਉਹ ਭੁੱਖ ਦੇ ਕਾਰਨ ਕੁੜੀਆਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ।
ਜੀ। ਜੀ।
ਹਾਲਾਂਕਿ ਜਦੋਂ ਉਹਨਾਂ ਦਾ ਵਿਆਹ ਹੁੰਦਾ ਹੈ, ਉਹਨਾਂ ਦੇ ਮਾਪੇ ਪਤਾ ਨਹੀਂ ਕਿਸ ਤਰ੍ਹਾਂ ਉਹਨਾਂ ਦਾ ਵਿਆਹ ਕਰਦੇ ਨੇ, ਕਿੱਥੋਂ ਕਿੱਥੋਂ ਪੈਸੇ ਇਕੱਠੇ ਕਰਦੇ ਨੇ।
ਜੀ। ਬਿਲਕੁਲ।
ਉਹਨਾਂ 'ਚ ਇੰਨੀ ਸਿਮਰਨ ਉਹ ਵੀ ਨਹੀਂ ਹੁੰਦੀ ਵਿਆਹ ਤੇ ਇੰਨਾ ਪੈਸਾ ਖਰਚਣ ਦੀ, ਪਰ ਫਿਰ ਵੀ ਉਹ ਨਾ ਵੱਧ ਤੋਂ ਵੱਧ ਵੱਧ ਤੋਂ ਵੱਧ ਖੁਸ਼ ਕਰਨ ਵਾਸਤੇ ਵੀ ਸਾਡੀ ਧੀ ਸੁਖੀ ਬਸੂਗੀ, ਇਹਨੂੰ ਕਿਸੇ ਤਰ੍ਹਾਂ ਦਾ ਕੋਈ ਲਾਂਭਾ ਨਹੀਂ ਮਿਲੇਗਾ, ਕੋਈ ਮਿਹਣਾ ਤਾਨਾ ਨਹੀਂ ਮਿਲੇਗਾ।
ਵੱਧ ਤੇ ਸੁਖੀ ਵਸੀ। ਜੀ। ਬਿਲਕੁਲ।
ਉਹਦੇ ਮਾਪੇ ਉਹਦਾ ਪੂਰਾ ਜ਼ੋਰ ਲਾ ਦਿੰਦੇ ਨੇ, ਪਰ ਫਿਰ ਵੀ ਉਹ ਜਿਨ੍ਹਾਂ ਦੇ ਅੰਦਰ ਭੁੱਖ ਦਾਜ ਦੀ ਜ਼ਿਆਦਾ ਆ,
ਜੀ। ਜੀ।
ਉਹ ਫਿਰ ਵੀ ਉਹ ਮਾਪੇ ਪੂਰੀ ਨਹੀਂ ਕਰ ਸਕਦੇ।
ਜੀ।
ਉਹ ਇੰਨੇ ਕੁ ਮਜਬੂਰ ਹੋ ਜਾਂਦੇ ਨੇ। ਕੁੜੀ ਵਿਚਾਰੀ ਕਹਿੰਦੀ ਆ ਵੀ ਮੈਂ ਆਪਣੇ ਮਾਪਿਆਂ ਨੂੰ ਕੀ ਦੱਸਾਂ,
ਜੀ। ਕਈ ਕੁੜੀਆਂ ਗੱਲਾਂ ਛੁਪਾ ਲੈਂਦੀਆਂ ਨੇ, ਨਹੀਂ ਵੀ ਦੱਸਦੀਆਂ ਆਪਣੇ ਸਹੁਰਿਆਂ ਨੂੰ ਕਿ ਮੈਨੂੰ ਇਹ ਤੰਗੀ ਪਰੇਸ਼ਾਨੀ ਆ ਰਹੀ ਹੈ।
ਉਹ ਛੁਪਾ ਲੈਂਦੀਆਂ ਨੇ ਤੇ ਮੇਰੇ ਆ ਰਹੀ ਆ ਤੇ ਮੇਰੇ ਮਾਪੇ ਦੁਖੀ ਹੋਣਗੇ, ਉਹਨਾਂ ਨੇ ਕਰਜ਼ਾ ਚੁੱਕਿਆ, ਕਈਆਂ ਨੇ ਤਾਂ ਕਰਜ਼ਾ ਚੁੱਕ ਕੇ ਵਿਆਹ ਕੀਤਾ ਹੁੰਦਾ ਹੈ, ਹੈਨਾ, ਤੇ ਇਧਰੋਂ ਉਧਰੋਂ ਪੈਸਾ ਇਕੱਠਾ ਕੀਤਾ ਹੁੰਦਾ, ਜਿਵੇਂ ਵੀ ਤਿਵੇਂ ਵੀ, ਹਨਾ।
ਜੀ। ਬਿਲਕੁਲ।
ਆਪਾਂ ਵੀ ਸਮਾਜ ਚੋਂ ਨਿਕਲੇ, ਆਪਾਂ ਆਪਾਂ ਨੂੰ ਵੀ ਪਤਾ ਹੀ ਆ ਸਾਡੇ ਮਾਪਿਆਂ ਨੇ ਸਾਡੇ ਵਿਆਹ ਕਿਵੇਂ ਕੀਤੇ ਨੇ, ਆਪਾਂ ਚੰਗੀ ਤਰ੍ਹਾਂ ਜਾਣਦੇ ਆ।
ਜੀ ਜੀ। ਜੀ ਜੀ। ਜਿਵੇਂ ਕਿ ਅਹ ਮੰਮਾ ਨੇ ਸਹੀ ਗੱਲਾਂ ਕਹਿ ਰਹੇ ਆ, ਤੇ ਆਪਾਂ ਆਪਣੇ ਟੌਪਿਕ ਨੂੰ ਕੰਟੀਨਿਊ ਕਰਦੇ ਹੋਏ ਪਲੀਜ਼ ਸਾਨੂੰ ਇਹ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸਾਨੂੰ ਸਪੋਰਟ ਕਰਨਾ। ਜਿਨ੍ਹਾਂ ਜਿਨ੍ਹਾਂ ਨੇ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਕੰਟੀਨਿਊ ਗੱਲਬਾਤ ਕਰਦੇ ਹਾਂ।
ਹਾਂਜੀ ਮੰਮਾ ਜੀ, ਤੇ ਫਿਰ ਕੁੜੀਆਂ ਕਈ ਪਰੇਸ਼ਾਨੀਆਂ ਦਾ ਵੀ ਸਾਹਮਣਾ ਕਰਦੀਆਂ ਨੇ ਸਹੁਰੇ ਪਰਿਵਾਰ ਦੇ ਵਿੱਚ ਦਾਜ ਦਹੇਜ ਨੂੰ ਲੈ ਕੇ।
ਬਿਲਕੁਲ। ਉਹ ਹਰ ਗੱਲ ਛੁਪਾਉਂਦੀਆਂ ਨੇ ਹਨਾ, ਮਾਪਿਆਂ ਨੂੰ ਨਹੀਂ ਦੱਸਦੀਆਂ।
ਜੀ। ਜੀ।
ਤੇ ਉਹ ਉਹਦੀ ਉਹਦੀ ਜਿਹੜੀ ਭਲਮਾਨਸੀ ਆ, ਉਹਦੀ ਚੁੱਪੀ ਦਾ ਕਾਰਨ ਉਹ ਉਹਦੀ ਜਿਹੜੀ ਮਤਲਬ ਬਲੀ ਚੜ ਜਾਂਦੀ ਆ।
ਜੀ। ਜੀ।
ਉਹਦੇ ਸਹੁਰੇ ਉਹਦਾ ਫਾਇਦਾ ਚੱਕ ਲੈਂਦੇ ਨੇ, ਇਹ ਕਿਹੜਾ ਕੁਛ ਕਹਿੰਦੀ ਆ, ਹੈਂ, ਚੁੱਪ ਹੈ, ਸਾਨੂੰ ਕੋਈ ਜ਼ਿਆਦਾ ਜਵਾਬ ਨਹੀਂ ਦੇ ਰਹੀ।
ਬਿਲਕੁਲ। ਹੂੰ। ਜੀ। ਹੂੰ।
ਕਿਸੇ ਹੱਦ ਤੱਕ ਤਾਂ ਉਹ ਪੂਰੀ ਕੋਸ਼ਿਸ਼ ਕਰਦੀ ਆ ਕਿ ਜੋ ਸਹੁਰਿਆਂ ਨੇ ਕਿਹਾ, ਜੋ ਉਹਦੇ ਘਰ ਵਾਲੇ ਨੇ ਕਿਹਾ, ਉਹ ਡਿਮਾਂਡ ਪੂਰੀ ਕਰਦੀ ਆ।
ਬਿਲਕੁਲ।
ਪਰ ਫਿਰ ਵੀ ਮਾਪੇ ਉਹਦੀਆਂ ਕੁਛ ਕੁਛ ਚੀਜ਼ਾਂ ਪੂਰੀਆਂ ਕਰੀ ਜਾ ਰਹੇ ਨੇ ਵਿਆਹ ਤੋਂ ਬਾਅਦ ਵੀ।
ਜੀ। ਜੀ।
ਜਿੱਥੇ ਉਹਦੇ ਹੱਥ ਖੜੇ ਹੋ ਜਾਂਦੇ ਨੇ, ਫਿਰ ਉਹਨੂੰ ਤੰਗ ਪਰੇਸ਼ਾਨ ਇੰਨਾ ਕੁ ਸ਼ੁਰੂ ਕਰ ਦਿੰਦੇ ਨੇ ਕਰਨਾ,
ਜੀ। ਜੀ।
ਉਹਦੀ ਹੱਦ ਪਾਰ ਹੋ ਜਾਂਦੀ ਆ,
ਲਿਮਿਟ ਕ੍ਰਾਸ ਹੋ ਜਾਂਦੀਆਂ ਨੇ, ਜਿਹਦੇ ਨਾਲ ਫਿਰ ਕੁੜੀਆਂ ਪਹਿਲਾਂ ਤਾਂ ਛੁਪਾਉਂਦੀਆਂ ਨੇ, ਫਿਰ ਦੱਸਣਾ ਸ਼ੁਰੂ ਕਰ ਦਿੰਦੀਆਂ ਨੇ, ਤੇ ਜਦੋਂ ਥੋੜਾ ਥੋੜਾ ਦੱਸਣਾ ਸ਼ੁਰੂ ਕਰ ਦਿੰਦੀਆਂ ਨੇ ਤਾਂ ਫਿਰ ਸਹੁਰੇ ਉਹਨਾਂ ਨੂੰ ਬਲੀ ਚੜਾਉਣਾ ਵੀ ਸਟਾਰਟ ਕਰ ਦਿੰਦੇ।
ਲਿਮਟ ਕ੍ਰਾਸ ਹੋ ਜਾਂਦੀ ਆ। ਛੁਪਾਉਂਦੀਆਂ ਨੇ, ਕਰਦੀਆਂ ਨੇ। ਹਾਂ, ਸਾਜ਼ਿਸ਼ਾਂ ਰਚਣ ਲੱਗ ਜਾਂਦੇ ਨੇ ਇਹਨੂੰ ਕਿੱਦਾਂ ਖਤਮ ਕੀਤਾ ਜਾਵੇ, ਪਰ ਉਹ ਇਹ ਨਹੀਂ ਸੋਚਦੇ ਵੀ ਇਹਦਾ ਅੰਜਾਮ ਕੀ ਹੋਊਗਾ, ਵੀ ਅਸੀਂ ਕਿੱਡਾ ਵੱਡਾ ਕੰਮ ਕਰਨ ਜਾ ਰਹੇ ਹਾਂ, ਵੀ ਉਹ ਵੀ ਇੱਕ ਤਰਸ ਨਹੀਂ ਆਉਂਦਾ ਦੇਖੋ ਹਨਾ।
ਕੀ ਹੋਊਗਾ, ਕਰਨ ਜਾ ਰਹੇ। ਜੀ। ਜੀ। ਨੂੰ ਆ
ਆਪਣੀਆਂ ਧੀਆਂ ਬਾਰੇ ਜਰਾ ਕੁ ਸੋਚ ਕੇ ਦੇਖੋ, ਜਿਹੜੇ ਧੀਆਂ ਵਾਲੇ ਨੇ ਹਨਾ, ਵੀ ਕਾਸ਼ ਸਾਡੀ ਧੀ ਨਾਲ ਇਸ ਤਰ੍ਹਾਂ ਹੋਵੇ ਤਾਂ ਉਹਨਾਂ ਦੇ ਦਿਲ ਤੇ ਕੀ ਬੀਤੂਗੀ।
ਜੀ। ਹੂੰ। ਹੂੰ। ਕੀ ਬੀਤੂਗੀ। ਉਹੀ ਹੈ ਨਾ ਕਿ ਨੂੰਹ ਕੰਮ ਵਾਲੀ ਮਸ਼ੀਨ ਵੀ ਚਾਹੀਦੀ ਹੈ ਤੇ ਪਲੱਸ ਦਾਜ ਵੀ ਚਾਹੀਦਾ ਏ।
ਮਸ਼ੀਨ ਵੀ ਚਾਹੀਦੀ ਆ, ਦਾਜ ਵੀ ਚਾਹੀਦਾ ਆ।
ਠੀਕ ਹੈ, ਇਹ ਗੱਲ ਫਿਰ ਗਲਤ ਹੋ ਜਾਂਦੀ ਹੈ ਮੰਮਾ ਜੀ, ਇੱਥੇ ਆ ਕੇ ਕਿਤੇ ਨਾ ਕਿਤੇ ਸਹੁਰਾ ਪਰਿਵਾਰ ਆ ਜਿਹੜਾ ਗਲਤ ਹੋ ਜਾਂਦਾ ਏ।
ਬਿਲਕੁਲ।
ਇਹ ਚੀਜ਼ ਸੋਚਣੀ ਚਾਹੀਦੀ ਹੈ ਕਿ ਅਗਰ ਉਹ ਦਾਜ ਦਹੇਜ ਨਹੀਂ ਲੈ ਕੇ ਆਈ ਤਾਂ ਸਾਡੇ ਘਰ ਆ ਕੇ ਸਾਨੂੰ ਸੰਭਾਲ ਰਹੀ ਆ, ਸਾਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੇ ਲਈ ਕੰਮ ਕਰ ਰਹੀ ਹੈ, ਨੌਕਰ ਮਿਲ ਰਿਹਾ, ਫਿਰ ਤੁਸੀਂ ਕਿਉਂ ਉਸ ਚੀਜ਼ ਨੂੰ ਬਲੀ ਚੜਾ ਰਹੇ ਹੋ, ਹਨਾ?
ਹੂੰ ਬਿਲਕੁਲ। ਫਰੀ ਚ ਨੌਕਰ ਮਿਲ ਗਿਆ। ਹੂੰ ਹਾਂ, ਆ ਪਿੱਛੇ ਜੇ ਵੀ ਆਪਣੇ ਹੋਇਆ ਹੈ ਨਾ ਇੱਕ, ਹਾਂ ਉਹ ਵੀ ਹੋਇਆ, ਉਹ ਬਹੁਤ ਬੁਰਾ ਹੋਇਆ ਉਹਦੇ ਨਾਲ।
ਹੂੰ ਅਨੰਦਪੁਰ ਸਾਹਿਬ ਤੋਂ ਅੱਗੇ ਪਿੰਡ
ਤੇ ਅੱਛਾ, ਕਈ ਵਾਰੀ ਤਾਂ ਸਿਮਰਨ ਇਹ ਲੱਗਦਾ ਆ ਵੀ ਸ਼ਾਇਦ ਕਿਉਂਕਿ ਆਪਾਂ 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 ਇਹ ਚੀਜ਼ ਬਾਰੇ ਸੋਚਦੇ ਨਹੀਂ ਹੈਗੇ, ਸਾਨੂੰ ਇਹ ਸਾਰੇ ਪਾਸੇ ਹੀ ਨਜ਼ਰ ਆਉਣ ਲੱਗ ਜਾਂਦਾ ਵੀ ਇਹ ਸਾਰਾ ਕੁਝ ਸਹੀ ਹੋ ਗਿਆ।
ਖਤਮ ਹੋ ਗਈਆਂ, ਪਰ ਨਹੀਂ ਸੋਚਦੇ ਨਹੀਂ। ਜੀ ਜੀ, ਸਹੀ ਹੈ। ਪਰ ਸਮਾਜ ਦੇ ਵਿੱਚ ਬਹੁਤ ਇਸ ਤਰ੍ਹਾਂ ਦੀ ਦੁਨੀਆ ਬੈਠੀ ਹੈ ਕਿ ਜਿਹੜੀ ਇਸ ਚੀਜ਼ ਨੂੰ ਖਤਮ ਹਜੇ ਵੀ ਕਰ ਨਹੀਂ ਰਹੀ ਹੈਗੀ।
ਹੂੰ ਨਹੀਂ ਕਰ ਰਹੀ ਰਹੀ
ਪਰ ਉਹਨਾਂ ਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ ਕਿ ਅਸੀਂ ਅੱਜ ਦਾਜ ਮੰਗ ਰਹੇ ਹਾਂ, ਕਿਸੇ ਦੀ ਧੀ ਸਾਡੇ ਘਰ ਆ ਰਹੀ ਹੈ, ਪਰ ਸਾਡੀ ਧੀ ਵੀ ਤਾਂ ਕਿਸੇ ਦੇ ਘਰ ਵਿਆਹ ਕੇ ਜਾ ਰਹੀ ਹੈ।
ਕਰ ਬਿਲਕੁਲ ਬਿਲਕੁਲ।
ਇਹ ਜੀ।
ਪਤਾ ਨਹੀਂ ਉਹਨਾਂ ਦੇ ਧੀਆਂ ਨਹੀਂ ਹੁੰਦੀਆਂ ਹਨਾ, ਉਹਨਾਂ ਨੂੰ ਅਹਿਸਾਸ ਹੀ ਨਹੀਂ ਹੁੰਦਾ।
ਜੀ। ਅਹਿਸਾਸ ਹੀ ਨਹੀਂ ਹੁੰਦਾ। ਕਈ ਘਰਾਂ ਦੇ ਵਿੱਚ ਧੀਆਂ ਹੁੰਦੀਆਂ ਨੇ, ਉਹਨਾਂ ਨੂੰ ਉਹ ਜਾਣਬੁੱਝ ਕੇ ਇਹ ਚੀਜ਼ ਕਰਦੇ ਨੇ।
ਹਾਂ, ਬਸ ਇਹ ਆ ਕਿ ਉਹਨਾਂ ਨੂੰ ਪਤਾ ਨਹੀਂ ਲਾਲਚ ਹੁੰਦਾ ਜ਼ਿਆਦਾ ਹੈਨਾ, ਤਰਸ ਨਹੀਂ ਆਉਂਦਾ।
ਜੀ। ਜੀ।
ਦਿਲ ਬਿਲਕੁਲ ਦਿਲ ਉਹਨਾਂ ਦੇ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਉਹ ਉਹ ਮਹਿਸੂਸ ਹੀ ਨਹੀਂ ਕਰ ਪਾਉਂਦੇ।
ਜੀ। ਤੇ ਇਹ ਚੀਜ਼ ਫਿਰ ਸਾਰਿਆਂ ਨੂੰ ਸੋਚਣੀ ਬਣਦੀ ਹੈ, ਕਿਉਂਕਿ ਦੇਖੋ ਅੱਜ ਸਾਡੀ ਧੀ ਕਿਸੇ ਦੇ ਘਰੇ ਵਿਆਹ ਕੇ ਗਈ ਹੈ ਤਾਂ ਸਾਹਮਣੇ ਵਾਲੇ ਦੀ ਸਾਡੇ ਆ ਰਹੀ ਹੈ ਧੀ ਵਿਆਹ ਕੇ। ਦੇਖੋ ਧੀਆਂ ਤਾਂ ਸਭ ਦੀਆਂ ਫਿਰ ਸਾਂਝੀਆਂ ਹੀ ਹੋ ਗਈਆਂ ਨਾ ਇੱਥੇ ਗੱਲ। ਫਿਰ ਤੁਸੀਂ ਬਾਅਦ ਵਿੱਚ ਗੱਲਾਂ ਕਰਦੇ ਹੋ ਕਿ ਸਹੁਰੇ ਸਾਡੀ ਧੀ ਨੂੰ ਬਹੁਤ ਪਰੇਸ਼ਾਨ ਕਰਦੇ ਆ, ਤੁਹਾਡੀ ਨੂੰਹ ਫਿਰ ਤੁਹਾਨੂੰ ਕਹਿੰਦੀ ਆ ਅਹ ਕਿਉਂ ਪਰੇਸ਼ਾਨ ਕਰਦੇ ਹੋ ਤੁਸੀਂ, ਸਾਰੀ ਗੱਲਬਾਤ ਦੱਸਦੇ ਹੋ, ਫਿਰ ਉਹ ਵੀ ਤਾਂ ਆਪਣੇ ਅੰਦਰ ਝਾਕਦੀ ਆ, ਅੰਦਰ ਦੇਖਦੀ ਆ ਵੀ ਤੁਸੀਂ ਵੀ ਉਹੀ ਚੀਜ਼ ਮੇਰੇ ਨਾਲ ਕਰ ਰਹੇ ਹੋ।
ਕਿੰਨੇ ਦੂਜੀ ਗੱਲ ਇਹ ਆ ਹਨਾ, ਉਹ ਕਿੰਨੇ ਅਰਮਾਨ ਲੈ ਕੇ ਆਉਂਦੀ ਆ, ਉਹਨੇ ਸੋਚਿਆ ਵੀ ਨਹੀਂ ਹੁੰਦਾ ਕਿ ਮੇਰੇ ਨਾਲ ਇਸ ਤਰ੍ਹਾਂ ਵੀ ਹੁੰਦੀ।
ਜੀ
ਕਿੰਨੀ ਖੁਸ਼ੀ ਖੁਸ਼ੀ ਉਹ ਡੋਲੀ ਬੈਠਦੀ ਆ ਹਨਾ ਤੇ ਆਉਂਦੀ ਆ ਹਨਾ, ਸਾਰਾ ਕੁਝ ਉਹਦਾ ਕੀਤਾ ਜਾਂਦਾ, ਬੜਾ ਨੱਚ ਚਾਅ ਲਾਡ ਵੀ ਕਰਦੇ ਨੇ ਸਹੁਰੇ ਉਸ ਟਾਈਮ, ਨੱਚਣਾ ਗਾਉਣਾ, ਮੈਂ ਕਹਿੰਦੀ ਬੇਹੱਦ ਆਪ ਵੀ ਖਰਚਾ ਕਰ ਦਿੰਦੇ ਨੇ ਤੇ ਪਾਣੀ ਵੀ ਵਾਰ ਕੇ ਪੀਂਦੇ ਨੇ, ਪਰ ਉਹ ਕੁੜੀ ਨੂੰ ਉਸ ਟਾਈਮ ਉਹ ਚੀਜ਼ਾਂ ਦਾ ਚਿੱਤ ਚੇਤਾ ਵੀ ਨਹੀਂ ਹੁੰਦਾ, ਖਿਆਲ ਵੀ ਨਹੀਂ ਹੁੰਦਾ ਕਿ ਇਹ ਕੱਲ ਨੂੰ ਮੇਰੇ ਨਾਲ ਇਸ ਤਰ੍ਹਾਂ ਵੀ ਹੋਣਾ ਹੈ, ਹੈਨਾ।
ਜੀ ਜੀ ਬਿਲਕੁਲ ਸਹੀ ਹੈ।
ਤੇ ਉਹ ਜਿਉਂ-ਜਿਉਂ ਵਿਚਰਦੀ ਆ ਫਿਰ ਉਹਨੂੰ ਪਤਾ ਲੱਗਦਾ ਵੀ ਵੀ ਇਹ ਕੀ ਬਣ ਗਿਆ।
ਤੇ ਜਿਹੜੀਆਂ ਹਮ ਇਹ ਕੀ ਬਣ ਗਿਆ। ਉਹੀ ਆ ਨਾ, ਕੁੜੀ ਆਪਣਾ ਪੇਕੇ ਪਰਿਵਾਰ ਦੇ ਬਾਰੇ ਹਨਾ, ਪੇਕੇ ਘਰਾਂ ਦੀਆਂ ਜਿਹੜੀਆਂ ਰੌਣਕਾਂ ਲਗਾ ਕੇ ਆਈ ਹੁੰਦੀ ਆ, ਉਹਨਾਂ ਚੀਜ਼ਾਂ ਬਾਰੇ ਅਹ ਹਲੇ ਭੁੱਲਦੀ ਨਹੀਂ ਹੈਗੀ, ਕਿਉਂਕਿ ਨਵਾਂ ਨਵਾਂ ਵਿਆਹ ਹੋਇਆ ਹੁੰਦਾ ਤੇ ਉਹਦੇ ਸਾਹਮਣੇ ਹੋਰ ਇੰਨੀਆਂ ਮੁਸ਼ਕਲਾਂ ਖੜੀਆਂ ਹੋ ਜਾਂਦੀਆਂ ਨੇ ਆ ਕੇ।
ਬਿਲਕੁਲ।
ਤੇ ਮੈਨੂੰ ਇਹ ਨਹੀਂ, ਮੈਨੂੰ ਇਸ ਤੇ ਇੰਨਾ ਜ਼ਿਆਦਾ ਅਫਸੋਸ ਹੋ ਰਿਹਾ ਗੱਲ ਕਰਦੀ ਨੂੰ ਵੀ ਕਿ ਉਹ ਧੀਆਂ ਹੀ ਕਿਉਂ ਬਲੀ ਚੜ੍ਹਦੀਆਂ ਨੇ। ਉਹ ਤਾਂ ਨਹੀਂ ਕਮਾਉਂਦੀਆਂ ਨਾ, ਕਮਾਉਂਦਾ ਤਾਂ ਪਿਓ ਹੈ ਨਾ।
ਬਿਲਕੁਲ ਬਿਲਕੁਲ।
ਤੇ ਪਿਓ ਦੀ ਖਾਤਰ ਤੁਸੀਂ ਕਿਉਂ ਉਹਨੂੰ ਬਲੀ ਚੜਾ ਰਹੇ ਹੋ ਇੱਕ ਧੀ ਨੂੰ? ਜੇ ਉਹਨੇ ਦਾਜ ਨਹੀਂ ਦਿੱਤਾ ਤਾਂ ਕੀ ਪਤਾ ਪਿਓ ਦੀਆਂ ਕਿੰਨੀਆਂ ਮਜਬੂਰੀਆਂ ਹੋਣੀਆਂ, ਕਿਸ ਤਰ੍ਹਾਂ ਉਹਨੇ ਆਪਣਾ ਘਰ ਬਣਾਇਆ, ਧੀ ਨੂੰ ਵੱਡੀ ਕੀਤਾ ਤੇ ਪਾਲਿਆ ਤੇ ਵਿਆਹ ਕੀਤਾ।
ਇਸ ਚੀਜ਼ ਦੀ ਹਜੇ ਤੱਕ ਸਿਮਰਨ ਸਮਝ ਨਹੀਂ ਆਈ
ਸਮਝ ਨਹੀਂ ਆਈ
ਵੀ ਐਦਾਂ ਕਰਨ ਨਾਲ ਫਿਰ ਕੀ ਪ੍ਰਾਪਤ ਹੋਊਗਾ ਉਹਨਾਂ ਨੂੰ।
ਕੀ
ਉਹ ਫਿਊਚਰ ਬਾਰੇ ਤਾਂ ਨਹੀਂ ਸੋਚਦੇ ਵੀ ਆਉਣ ਵਾਲਾ ਫਿਊਚਰ ਕੀ ਹੋਊ ਕੀ ਹੋਊਗਾ ਹਨਾ, ਇਹਦਾ ਅੰਜਾਮ ਕੀ ਹੋਊਗਾ।
ਜੀ ਕੀ ਹੋਊਗਾ, ਕੀ ਹੋਊਗਾ।
ਕਰ ਤਾਂ ਦਿੰਦੇ ਨੇ ਵੱਡੇ ਵੱਡੇ ਹਾਦਸੇ ਤੇ ਇੱਕ ਵਾਰ ਵੀ ਨਹੀਂ ਸੋਚਦੇ।
ਤੇ ਹਮ ਆਉਣ ਵਾਲੀਆਂ ਪੀੜ੍ਹੀਆਂ ਲਈ ਵੀ ਨਹੀਂ ਨਾ ਸੋਚ ਰਹੇ।
ਫਿਰ ਇਹ ਵੀ ਆ, ਫਿਰ ਆਪਣਾ ਪਰਿਵਾਰ ਵੀ ਉਹਨਾਂ ਦਾ ਰੁੱਲ ਜਾਂਦਾ, ਰੁੱਲਦਾ ਹੈ ਨਾ।
ਹੂੰ, ਰੁਲ ਤਾਂ ਜਾਂਦਾ ਹੀ ਹੈ ਫਿਰ, ਰੁਲਣਾ ਤਾਂ ਫਿਰ ਬਣਦਾ ਹੀ ਹੈ ਨਾ। ਅਹ ਇਹ ਚੀਜ਼ ਪਤਾ ਨਹੀਂ ਕਿਉਂ ਲੋਕ ਦਾਜ ਵਾਲੀ ਕਿਉਂ ਨਹੀਂ ਘਟਾ ਰਹੇ ਹੈਗੇ, ਤੇ ਆਉਣ ਵਾਲੀ ਪੀੜ੍ਹੀਆਂ ਨੂੰ ਇਹ ਚੀਜ਼ਾਂ ਮੁਸ਼ਕਿਲਾਂ ਆ ਰਹੀਆਂ ਨੇ ਤੇ ਉਹਨਾਂ ਨੂੰ ਝੱਲਣੀਆਂ ਵੀ ਪੈ ਰਹੀਆਂ ਨੇ ਮੁਸ਼ਕਿਲਾਂ ਜਿਹੜੀਆਂ ਸਾਡੀ ਅੱਜ ਦੀ ਪੀੜ੍ਹੀ ਹੈ। ਪਰ ਲੇਕਿਨ ਇਸ ਦੇ ਵਿੱਚ ਕੁੜੀ ਦਾ ਕੋਈ ਕਸੂਰ ਨਹੀਂ ਹੁੰਦਾ ਕਿ ਤੁਸੀਂ ਉਹਨੂੰ ਅਹ ਕੋਸ ਰਹੇ ਹੋ, ਉਹਦੇ ਉੱਪਰ ਦੋਸ਼ ਲਗਾ ਰਹੇ ਹੋ, ਤੂੰ ਦਾਜ ਨਹੀਂ ਲੈ ਕੇ ਆਈ। ਉਹ ਤੁਹਾਡੇ ਘਰ ਆਪਣੇ ਪਰਿਵਾਰ ਤੋਂ, ਆਪਣੇ ਪੇਕੇ ਪਰਿਵਾਰ ਤੋਂ, ਸਹੁਰੇ ਪਰਿਵਾਰ ਤੋਂ ਖੁਸ਼ੀ ਲੈਣ ਆਈ ਆ ਤੇ ਤੁਸੀਂ ਉਹਨੂੰ ਉਹ ਚੀਜ਼ ਜਿਉਣੇ ਹੀ ਨਹੀਂ ਦੇ ਰਹੇ।
ਉਹ ਮਜਬੂਰ ਇੰਨੀ ਹੋ ਜਾਂਦੀ ਆ ਸਿਮਰਨ
ਜੀ।
ਵੀ ਉਹ ਬਲੀ ਚੜਨ ਲਈ ਮਜਬੂਰ ਹੋ ਜਾਂਦੀ ਆ, ਆਪਣੇ ਮਾਪਿਆਂ ਤੱਕ ਵੀ ਨਹੀਂ ਦੱਸਦੀ ਕਿ ਮੈਨੂੰ ਇੰਨਾ ਤੰਗ ਪਰੇਸ਼ਾਨ ਕੀਤਾ ਜਾਂਦਾ ਵੀ ਮੇਰੇ ਮਾਪੇ।
ਜੀ ਜੀ। ਕਿ ਉਹ ਦੱਸਣਾ ਇਸ ਲਈ ਨਹੀਂ ਨਾ ਚਾਹੁੰਦੀ,
ਉਹ ਉਹ ਸਾਰਿਆਂ ਦੀ ਸਾਰਿਆਂ ਨੂੰ ਟੈਨਸ਼ਨ ਦੇਣ ਦੀ ਬਜਾਏ ਉਹ ਆਪਣੇ ਤੇ ਸਾਰਾ ਕੁਝ ਝੱਲ ਲੈਂਦੀ ਹੈ, ਆਪਣੇ ਆਪ ਨੂੰ ਖਤਮ ਕਰਾ ਦਿੰਦੀ ਹੈ।
ਕੱਲੀ ਚੱਲ ਰਹੀ। ਤੇ ਇਹ ਕੁੜੀ ਮੈਨੂੰ ਲੱਗਦਾ ਸਭ ਤੋਂ ਵੱਧ ਇਹ ਕੁੜੀ ਹੀ ਸੋਚਦੀ ਹੈ ਕਿ ਅਗਰ ਮੈਂ ਆਪਣੇ ਪੇਕਿਆਂ 'ਚ ਦੱਸੂੰਗੀ ਤਾਂ ਸਭ ਤੋਂ ਵੱਧ ਮੇਰੇ ਪਿਓ ਨੂੰ ਟੈਨਸ਼ਨ ਹੋਊਗੀ, ਕਿਉਂਕਿ ਕਰਤਾ ਧਰਤਾ ਤਾਂ ਸਾਰਾ ਪਿਓ ਹੀ ਹੈ ਨਾ, ਪਿਓ ਨੇ ਸਭ ਕੁਝ ਕਰਨਾ ਹੁੰਦਾ ਏ।
ਬਿਲਕੁਲ ਬਿਲਕੁਲ, ਹਾਂ, ਬਿਲਕੁਲ ਬਿਲਕੁਲ
ਤੇ ਮੰਮਾ ਦੀਆਂ ਵੀ ਅੱਖਾਂ ਨਮ ਹੋ ਰਹੀਆਂ ਨੇ ਤੇ ਇਸ ਗੱਲ ਨੂੰ ਲੈ ਕੇ ਕਿ ਜਿਹੜੀ ਸਭ ਤੋਂ ਵੱਧ ਕੁੜੀ ਹੀ ਸੋਚਦੀ ਆ ਆਪਣੇ ਪਿਓ ਬਾਰੇ, ਤੇ ਤੁਸੀਂ ਕੁੜੀ ਨੂੰ ਹੀ ਕੋਸੀ ਜਾਂਦੇ ਹੋ। ਤੁਹਾਡੇ ਘਰ ਕਿਸ ਤਰ੍ਹਾਂ ਰਹੂਗੀ? ਮਾਰ ਮਾਰ ਕੇ ਜ਼ਿੰਦਗੀ ਜਿਉਣਾ ਜਾਂ ਉਹਨੂੰ ਜੀਣ ਦੇਣਾ ਕੀ ਵਧੀਆ ਗੱਲ ਆ, ਕੀ ਸਹੀ ਗੱਲ ਆ? ਤੁਸੀਂ ਖੁਦ ਸੋਚ ਕੇ ਦੇਖੋ, ਸਹੀ ਕਿਹਾ ਨਾ?
ਬਿਲਕੁਲ
ਹੂੰ ਤੇ ਸਭ ਨੂੰ ਸੋਚਣਾ ਚਾਹੀਦਾ ਇਹ ਚੀਜ਼ ਤਾਂ, ਹੈ ਨਾ?
ਬਿਲਕੁਲ। ਇਹ ਇਹ ਨਾ ਦਾਜ ਲੈ ਕੇ ਕੁਛ ਨਹੀਂ ਬਣਨਾ। ਤੁਸੀਂ ਆਪ ਮਿਹਨਤ ਕਰੋ, ਇੱਕ ਪਰਮਾਤਮਾ ਤੇ ਮੰਗੋ ਤੇ ਉਹਦੇ ਨਾਲ ਹੀ ਬਰਕਤਾਂ ਪੈਣੀਆਂ ਏ, ਉਹਦੇ ਨਾਲ ਹੀ ਤੁਹਾਡੀ ਤ੍ਰਿਸ਼ਨਾ ਬੁਝਣੀ ਆ ਤੇ ਉਹਦੇ ਨਾਲ ਹੀ ਪੂਰੀਆਂ ਪੈਣੀਆਂ। ਇੱਕ ਕੁੜੀ ਕਿੰਨਾ ਕੁ ਦਾਜ ਲਿਆ ਕੇ ਤੁਹਾਡਾ ਘਰ ਭਰ ਦੂਗੀ?
ਜੀ।
ਮੰਨ ਲੈਂਦੇ ਆ ਤੁਹਾਡਾ ਘਰ ਭਰ ਗਿਆ, ਸਭ ਕੁਛ ਆ ਗਿਆ, ਸਭ ਕੁਛ ਲਿਆ ਦਿੱਤਾ, ਪਰ ਤੁਹਾਡੀ ਇੱਛਾ ਫਿਰ ਵੀ ਪੂਰੀ ਨਹੀਂ ਹੋਣੀ।
ਪੂਰੀ ਨਹੀਂ ਹੋਣੀ।
ਇੱਛਾ ਕਿ ਤੁਹਾਡੀ ਕਿੱਥੇ ਪੂਰੀ ਹੁੰਦੀ ਆ? ਉਹਦੀ ਜਾਨ ਲੈ ਕੇ, ਵੀ ਬਸ ਇਹਨੂੰ ਖਤਮ ਹੀ ਕਰ ਦਿਓ।
ਜਾਨ ਲੈ ਕੇ ਕਿ ਜਾਨ ਲੈਣਾ ਉਹਦਾ ਸਹੀ ਕਾਰਨ ਹੈ ਕਿ ਜਾਨ ਲੈਣਾ ਸਹੀ ਹੋ ਜਾਏਗਾ? ਫਿਰ ਤੁਹਾਨੂੰ ਉਸ ਤੋਂ ਬਾਅਦ ਮੁਸ਼ਕਲਾਂ ਨਹੀਂ ਆਉਣਗੀਆਂ ਜਦੋਂ ਕੁੜੀ ਦੇ ਘਰ ਦੇ ਨੂੰ, ਪਰਿਵਾਰ ਨੂੰ ਪਤਾ ਲੱਗਦਾ ਕਿ ਤੁਸੀਂ ਕੀ ਕੀ ਸਲੀਕੇ ਫਿਰ ਦੇਖ ਰਹੇ ਹੋ, ਕੀ ਕੀ ਤੁਹਾਨੂੰ ਕਰਨਾ ਪੈ ਰਿਹਾ, ਉਹ ਤੁਹਾਨੂੰ ਵੀ ਤਾਂ ਫਿਰ ਮੁਸ਼ਕਲਾਂ ਆ ਹੀ ਰਹੀਆਂ ਨੇ।
ਥੋੜਾ ਜਿਹਾ ਤਰਸ ਕਰਨਾ ਚਾਹੀਦਾ ਵੀ ਇੱਕ ਬੇਵਸ ਪਿਓ ਦੀ ਧੀ ਆ, ਵੀ ਹੁਣ ਉਹ ਬੇਵਸ ਹੋ ਗਈ ਆ, ਉਹਦਾ ਪਿਓ ਵੀ ਬੇਵਸ ਹੋ ਗਿਆ, ਉਹਦਾ ਪੇਕਾ ਪਰਿਵਾਰ ਸਾਰਾ ਬੇਵਸ ਹੋ ਗਿਆ ਆ।
ਜੀ ਜੀ ਹੂੰ ਜੀ
ਜਾਂ ਥੋੜਾ ਜਿਹਾ ਤਾਂ ਤਰਸ ਕਰ ਲਿਆ ਕਰੋ,
ਜੀ
ਉਹਦੇ 'ਚ ਵੀ ਜਾਨ ਹੈ। ਕਹਿੰਦੇ ਨੇ ਹੁੰਦੇ ਚੂਹਾ ਮਾਰਨ ਲੱਗਿਆਂ ਵੀ ਤਕਲੀਫ ਹੁੰਦੀ ਆ। ਜੇ ਆਪਣੇ ਘਰ 'ਚ ਚੂਹਾ ਵੜ ਜੇ ਨਾ, ਜੇ ਉਹਨੂੰ ਪਿੰਜਰੇ 'ਚ ਬੰਦ ਕਰ ਲਈਏ ਨਾ, ਤੇ ਉਹਨੂੰ ਮਾਰਦੇ ਨਹੀਂ ਅਸੀਂ, ਉਹਨੂੰ ਜਿਉਂਦਾ ਛੱਡ ਕੇ ਦੂਰ ਛੱਡ, ਜਿਉਂਦਾ ਦੂਰ ਛੱਡ ਕੇ ਆਉਂਦੇ ਆ।
ਹੁੰਦੀ ਜੀ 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 ਸਾਡੇ ਪਰਿਵਾਰ ਦੇ ਵਿੱਚ, ਸਾਡੇ ਘਰ ਦੇ ਵਿੱਚ ਵੀ ਇੱਦਾਂ ਹੀ ਹੁੰਦਾ। ਅਗਰ ਸਾਡੇ ਤੋਂ ਇੰਨਾ ਕੁ ਜੀਵ ਜੰਤੂ ਵੀ ਮਰ ਜਾਂਦਾ ਤਾਂ ਸਾਨੂੰ ਪਾਪਾ ਉਸੇ ਟਾਈਮ ਹੀ ਕਹਿੰਦੇ ਆ ਕਿ ਪਾਠ ਕਰੋ।
ਇੱਕ ਵਾਰ ਮੇਰੇ ਤੋਂ ਚੂਹਾ ਮਰ ਗਿਆ ਸਿਮਰਨ,
ਜੀ।
ਤੇ ਉਹਨੇ ਥੋੜਾ ਜਿਹਾ ਪਤਾ ਨਹੀਂ ਨੁਕਸਾਨ ਕਰਤਾ ਸੀ ਜ਼ਿਆਦਾ, ਬਸ ਪਤਾ ਨਹੀਂ ਮੈਂ ਸੋਚਿਆ ਨਹੀਂ ਸਮਝਿਆ ਨਹੀਂ, ਪਰ ਮੈਂ ਕਦੀ ਮਾਰਦੀ ਨਹੀਂ ਸੀ ਹੈਗੀ, ਤੇ ਮੇਰੇ ਤੋਂ ਮਾਰਿਆ ਗਿਆ।
ਹਮ
ਤੇ ਮੈਂ ਬੇਟੇ ਨੂੰ ਦੱਸਿਆ, ਉਹ ਮੇਰੇ ਨਾਲ ਇੰਨਾ ਕੁ ਗੁੱਸੇ ਹੋਇਆ, ਉਹ ਮੈਨੂੰ ਕਹਿੰਦਾ ਵੀ ਮੰਮਾ ਪਾਠ ਕਰੋ, ਮਹਾਰਾਜ ਅੱਗੇ ਅਰਦਾਸ ਕਰੋ ਵੀ ਮੇਰੇ ਤੋਂ ਪਾਪ ਹੋ ਗਿਆ।
ਪਾਠ ਕਰੋ,
ਹੁਣ ਤੁਸੀਂ ਸੋਚੋ, ਇੱਕ ਛੋਟਾ ਬੱਚਾ ਹਜੇ ਪੰਦਰਾਂ ਸੋਲਾਂ ਸਤਾਰਾਂ ਸਾਲ ਦੀ ਉਮਰ ਦਾ, ਉਹ ਮੈਨੂੰ ਇੰਨੀ ਗੱਲ ਕਹਿ ਰਿਹਾ ਆ, ਤੇ ਉਹਦਾ ਮੈਨੂੰ ਬਹੁਤ ਜ਼ਿਆਦਾ ਫੀਲ ਹੋਇਆ ਵੀ ਮੈਨੂੰ ਮਾਣ ਮਹਿਸੂਸ ਵੀ ਹੋਇਆ ਵੀ ਮੇਰਾ ਬੱਚਾ ਮੈਨੂੰ ਸਿੱਖਿਆ ਦੇ ਰਿਹਾ।
ਹੂੰ ਬਿਲਕੁਲ।
ਮੇਰੇ ਬੱਚੇ ਨੇ ਮਹਿਸੂਸ ਕੀਤਾ ਵੀ ਇੱਕ ਚੂਹਾ ਮਾਰਨਾ ਵੀ ਕਿੱਡਾ ਵੱਡਾ ਪਾਪ ਆ। ਤੁਸੀਂ ਇਹ ਸੋਚੋ
ਤੇ ਤੁਹਾਨੂੰ ਤੁਸੀਂ ਤੁਸੀਂ ਕੁੜੀ ਨੂੰ ਬਲੀ ਚੜਾਉਣ ਲੱਗੇ ਨੀ ਤੁਹਾਨੂੰ ਤਰਸ ਆਉਂਦਾ?
ਵੀ ਤੁਸੀਂ ਮੰਮਾ ਇੰਨੇ ਪਾਠ ਕਰੋ ਵੀ ਤੁਹਾਡਾ ਪਾਪ ਤਾਂ ਮਿਟਣਾ ਹੈ।
ਹੂੰ।
ਤੁਸੀਂ ਦੇਖੋ ਜਿਹੜੀ ਐਡੀ ਵੱਡੀ ਜਾਨ ਨੂੰ ਖਤਮ ਕਰਨਾ ਆ, ਇੰਨੇ ਵੱਡੇ ਸਰੀਰ ਨੂੰ, ਤੇ ਉਹਦਾ ਕਿੰਨਾ ਵੱਡਾ ਪਾਪ ਹੋਊਗਾ ਸਿਮਰਨ।
ਬਿਲਕੁਲ ਬਿਲਕੁਲ। ਜੀ। ਹੂੰ। ਜੀ ਜੀ, ਉਹ ਤਾਂ ਬਿਲਕੁਲ ਹੈ ਹੀ ਸਹੀ ਹੈ। ਤੇ ਫਿਰ
ਸੋਚ ਕੇ ਵੀ ਰੂਹ ਕੰਬਦੀ ਆ।
ਜੀ ਬਿਲਕੁਲ ਸਹੀ ਹੈ।
ਕਿਸੇ ਦੀ ਜਾਨ ਲੈਣਾ ਕੋਈ ਸੌਖੀ ਚੀਜ਼ ਨਹੀਂ ਹੈਗੀ।
ਚੀਜ਼ ਨਹੀਂ ਹੈਗੀ।
ਇਹ ਜਾਨ ਲੈਣਾ ਸਿਰਫ ਇੱਕ ਪਰਮਾਤਮਾ ਦਾ ਹੀ ਹੱਕ ਹੈ।
ਜੀ।
ਇੱਕ ਪਰਮਾਤਮਾ ਹੀ ਜਾਨ ਦੇ ਸਕਦਾ ਹੈ, ਪਰਮਾਤਮਾ ਹੀ ਲੈ ਸਕਦਾ, ਬਾਕੀ ਕਿਸੇ ਨੂੰ ਹੱਕ ਨਹੀਂ ਹੈ ਕਿਸੇ ਦੀ ਜਾਨ ਲੈਣ ਦਾ।
ਮੈਂ ਜਾਨ ਲੈ ਸਕਦਾ ਏ। ਕਿਸੇ ਨੂੰ ਹਾਂ ਜਾਨ ਲੈਣ ਦਾ। ਉਹੀ ਹੈ ਨਾ, ਮੇਰੇ ਤੋਂ ਵੀ ਇੱਕ ਪਤਾ ਨਹੀਂ, ਮੈਨੂੰ ਹੁਣ ਯਾਦ ਨਹੀਂ, ਛੋਟਾ ਜਿਹਾ ਕੀ ਛੋਟਾ ਜਿਹਾ ਜੀਵ ਜੀਵ ਜੰਤੂ ਸੀ ਜਿਹੜਾ ਕਿ ਮੇਰੇ ਤੋਂ ਅਹ, ਮਰਿਆ ਸੀ, ਤੇ ਪਾਪਾ ਨੇ ਉਸ ਟਾਈਮ ਪਤਾ ਨਹੀਂ ਸ਼ਾਇਦ ਭੂੰਡ ਹੀ ਸੀ, ਤੇ ਪਾਪਾ ਨੇ ਮੈਨੂੰ ਉਸੇ ਟਾਈਮ ਕਿਹਾ ਕਿ ਜਪਜੀ ਸਾਹਿਬ ਦਾ ਪਾਠ ਕਰ ਜਾਂ ਅਰਦਾਸ ਕਰ।
ਹੂੰ ਪਾਠ ਕਰ, ਜਪਜੀ ਸਾਹਿਬ ਪਾਠ ਕਰ, ਅਰਦਾਸ ਕਰ। ਹਾਂ,
ਤੇ ਇਸੇ ਤਰ੍ਹਾਂ ਹੀ ਤੁਸੀਂ
ਸੋ ਸਾਨੂੰ ਕਿਸੇ ਦਾ ਸਾਨੂੰ ਕਿਸੇ ਦੀ ਜਾਨ ਲੈਣ ਦਾ ਸੋ ਕੋਈ ਹੱਕ ਨਹੀਂ ਹੈਗਾ।
ਜੀ।
ਪਰਮਾਤਮਾ ਨੇ ਸਾਨੂੰ ਦੁਨੀਆ ਤੇ ਭੇਜਿਆ, ਉਹਨੇ ਹੀ ਸਾਨੂੰ ਬੁਲਾਉਣਾ, ਉਹ ਆਪਣੀ ਮਰਜ਼ੀ ਨਾਲ ਕਦੋਂ ਬੁਲਾਉਂਦਾ, ਉਹ ਉਸ ਪਰਮਾਤਮਾ ਦੀ ਮਰਜ਼ੀ ਆ। ਸੋ ਜਾਨ ਤੇ ਥੋੜਾ ਜਿਹਾ ਪਲੀਜ਼ ਜਿਹੜੇ ਇਸ ਦਲਦਲ ਵਿੱਚ ਫਸੇ ਹੋਏ ਨੇ, ਇਸ ਤਰ੍ਹਾਂ ਦੀ ਗਲਤੀਆਂ ਹੋ ਹੁੰਦੀਆਂ ਨੇ ਜਿਨ੍ਹਾਂ ਤੋਂ, ਥੋੜਾ ਜਿਹਾ ਸੋਚੋ, ਆਪਣੀਆਂ ਬੇਟੀਆਂ ਬਾਰੇ ਸੋਚ ਕੇ ਦੇਖ ਲਿਓ। ਜੇ ਤੁਸੀਂ ਜ਼ਿਆਦਾ ਨਹੀਂ ਤਰਸ ਕਰ ਸਕਦੇ ਬਗਾਨੀ ਨੂੰ ਦੇਖ ਕੇ, ਆਪਣੀ ਧੀ ਤੇ ਥੋੜਾ ਜਿਹਾ ਗੈਸ ਕਰਕੇ ਦੇਖਿਓ, ਇਮੇਜਿਨ ਕਰਕੇ ਦੇਖਿਓ ਵੀ ਯਾਰ ਜੇ ਮੇਰੀ ਧੀ ਨਾਲ ਇਸ ਤਰ੍ਹਾਂ ਹੋਵੇ ਤੇ ਮੇਰੇ ਨਾਲ ਮੈਂ ਮੈਨੂੰ ਕਿੰਨੀ ਤਕਲੀਫ ਹੋਏਗੀ, ਮੈਨੂੰ ਕਿੰਨਾ ਦੁੱਖ ਹੋਊਗਾ।
ਜੀ ਜੀ। ਜੀ। ਜੋ ਤੁਸੀਂ ਆਪਣੀ ਨੂੰਹ ਨਾਲ ਕਰ ਰਹੇ ਹੋ ਸ਼ਾਇਦ ਉਹੀ ਤੁਹਾਡੀ ਧੀ ਨਾਲ ਹੁੰਦਾ ਹੋਏਗਾ। ਜੇ ਤੁਸੀਂ ਆਪਣੀ ਨੂੰਹ ਨਾਲ ਸਹੀ ਕਰੋ ਕਰੋਗੇ ਤਾਂ ਸ਼ਾਇਦ ਧੀ ਨਾਲ ਵੀ ਉੱਥੇ ਸਹੀ ਹੋਊਗਾ, ਕਿਉਂਕਿ ਇਹ ਸਭ ਜਨਮਾਂ ਜਨਮਾਂ ਜਿਹੜੇ ਰਿਸ਼ਤੇ ਨੇ ਨਾ ਅੱਗੇ ਅੱਗੇ ਤੱਕ ਸੰਬੰਧ ਨੇ, ਅੱਗੇ ਅੱਗੇ ਤੱਕ ਜਾਂਦੇ ਹੀ ਰਹਿੰਦੇ।
ਸੰਬੰਧ ਨੇ ਬਿਲਕੁਲ। ਪਤਾ ਨਹੀਂ ਕਿਹੜੇ ਕਿਹੜੇ ਜਨਮਾਂ 'ਚ ਸਿਮਰਨ ਆਪਾਂ ਨੇ ਫੇਰ ਇਕੱਠੇ ਹੋਣਾ ਆ, ਅਸੀਂ ਫੇਰ ਉਹ ਉਹੀ ਜੀਆਂ ਨੇ ਇੱਕ ਦੂਸਰੇ ਦੇ ਘਰ ਆ ਕੇ ਲੇਖੇ ਜੋਖੇ ਫੇਰ ਲੈਣੇ ਨੇ, ਹਨਾ।
ਜੀ ਬਿਲਕੁਲ ਸਹੀ।
ਇਹ ਜਨਮਾਂ ਜਨਮਾਂ ਦੇ ਹੀ ਸੰਬੰਧ ਹੁੰਦੇ ਨੇ।
ਹੂੰ ਹੂੰ।
ਤੇ ਸੋ ਚੰਗਾ ਕਰੋ, ਚੰਗਾ ਸੋਚੋ, ਮਹਾਰਾਜ ਅੱਗੇ ਅਰਦਾਸ ਕਰੋ, ਜੋ ਵੀ ਮੰਗਣਾ ਪਰਮਾਤਮਾ ਤੋਂ ਮੰਗੋ।
ਜੀ।
ਕੁੜੀਆਂ ਤੋਂ ਮਾ ਲੈ ਕੇ, ਕੁੜੀਆਂ ਦੇ ਪੇਕਿਆਂ ਤੋਂ ਲੈ ਕੇ ਸਾਡਾ ਕੁਛ ਨਹੀਂ ਬਣਨਾ।
ਜੀ।
ਜਿੱਦਣ ਕੁੜੀ ਨੇ ਆਪਣਾ ਅਲੱਗ ਹੋਣਾ, ਉਹਨੇ ਸਾਰਾ ਸਮਾਨ ਚੱਕ ਲੈਣਾ।
ਜੀ।
ਤੁਸੀਂ ਕਿੰਨੀ ਕੁ ਦੇਰ ਉਹਦਾ ਸੁੱਖ ਲੈ ਲੋਗੇ?
ਜੀ। ਤੇ ਅਗਰ ਕਿਸੇ ਤੁਸੀਂ ਆਪਣੀ ਧੀ ਨੂੰ ਸਾਰਾ ਕੁਝ ਕਹਿ ਸਕਦੇ ਹੋ ਤਾਂ ਤੁਸੀਂ ਇੱਕ ਨੂੰਹ ਨੂੰ ਵੀ ਕਹਿ ਸਕਦੇ ਹੋ। ਅਗਰ ਅਹ, ਤੁਸੀਂ ਆਪਣੀ ਧੀ ਦੀ ਹਰ ਗੱਲ ਮੰਨ ਰਹੇ ਹੋ ਤਾਂ ਤੁਸੀਂ ਨੂੰਹ ਦੀ ਵੀ ਮੰਨ ਸਕਦੇ ਹੋ। ਤਾਂ ਉਹਨੂੰ ਪਲੀਜ਼ ਇੱਦਾਂ ਬਲੀ ਨਾ ਚੜਾਇਆ ਕਰੋ ਦਾਜ ਦੀ ਤਰ੍ਹਾਂ, ਤੇ ਦਾਜ ਦੀ ਕੋਈ ਭੁੱਖ ਨਾ ਰੱਖਿਆ ਕਰੋ ਜੀ। ਤੇ ਸਮਾਂ ਤੇ ਦਾ ਉਹਨੂੰ ਸਭ ਤੋਂ ਵੱਧ ਉਹ- ਉਹਨੂੰ ਉਹਨੂੰ ਹੀ ਸੰਭਾਲ ਕੇ ਰੱਖ ਲਓ।
ਜਿਹੜੇ ਦਾਜ ਨਹੀਂ ਲੈਂਦੇ ਉਹਨਾਂ ਨੂੰ ਵੀ ਸਲੂਟ ਹੈ।
ਜੀ ਬਿਲਕੁਲ ਸਹੀ ਕਿਹਾ ਤੁਸੀਂ।
ਤੇ
ਕਿਉਂਕਿ ਉਹ ਉਹਨਾਂ ਉਹ ਉਹਨਾਂ ਦੇ ਅੰਦਰ ਪਰਮਾਤਮਾ ਨੇ ਬਹੁਤ ਚੰਗੇ ਗੁਣ ਭਰੇ ਨੇ ਕਿ ਉਹਨਾਂ ਨੂੰ ਕੋਈ ਦਾਜ ਦਾ ਲਾਲਚ ਨਹੀਂ ਹੈਗਾ।
ਲਾਲਚ
ਸੋ ਸਾਡੇ ਤੋਂ ਕੋਈ ਵੀ ਗਲਤੀ ਫਿਰ ਵੀ ਹੁੰਦੀ ਆ, ਕਿਸੇ ਨੂੰ ਉੱਚਾ ਨੀਵਾਂ, ਕਿਸੇ ਨੂੰ ਦਿਲ ਨੂੰ ਠੇਸ ਪਹੁੰਚੀ ਆ, ਤੇ ਸਾਨੂੰ ਮਾਫ ਕਰ ਦਿਓ।
ਪਹੁੰਚੀ ਹੈ ਜੀ।
ਤੇ ਪਲੀਜ਼ ਇਹ ਅਸੀਂ ਕਿਸੇ ਨੂੰ ਵੀ ਕਿਸੇ ਦੇ ਦਿਲ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਬਸ ਇੱਕ ਸਾਡਾ ਮੈਸੇਜ ਆ, ਕਿਉਂਕਿ ਆਪਾਂ ਸਾਰੇ ਹੀ ਸੁਣਦੇ ਹੀ ਆ ਵੀ ਕਿੰਨਾ ਕੁਝ ਹੋ ਰਿਹਾ ਆ ਤੇ ਕਿੰਨੇ ਕਿੰਨੇ ਲੋਕ ਚੰਗੇ ਵੀ ਬਹੁਤ ਨੇ ਤੇ ਕੁਝ ਮਾੜਾ ਵੀ ਬਹੁਤ ਹੋ ਰਿਹਾ ਆ।
ਜੀ ਜੀ
ਤੇ ਆਪਾਂ ਸਾਰਿਆਂ ਨੇ ਹੀ ਰਲ ਕੇ ਇਸ ਦਾਜ ਦੀ ਪ੍ਰਥਾ ਨੂੰ ਖਤਮ ਕਰਨਾ ਆ।
ਜੀ ਜੀ ਕਿਉਂਕਿ ਅੱਜ ਆਪਾਂ ਜਦੋਂ ਵੀ ਸੋਸ਼ਲ ਮੀਡੀਆ ਦੇਖਦੇ ਹਾਂ ਜਾਂ ਸੋਸ਼ਲ ਮੀਡੀਆ ਸਕਰੋਲ ਕਰਦੇ ਹਾਂ, ਉਸ ਟਾਈਮ ਆਪਾਂ ਨੂੰ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ ਕਿ ਉਹ ਜਗ੍ਹਾ ਤੇ ਦਾਜ ਦੀ ਬਲੀ ਚੜ੍ਹ ਗਈ ਆ ਕੁੜੀ। ਤਾਂ ਤੁਸੀਂ ਪਲੀਜ਼ ਕੁੜੀ ਬਾਰੇ ਸੋਚਿਆ ਕਰੋ ਕਿ ਉਹਦੇ ਦਿਲ ਤੇ ਉਹ ਪੱਥਰ ਰੱਖ ਕੇ ਤੁਹਾਡੇ ਲਈ ਤੁਹਾਡੀਆਂ ਕਿੰਨੀਆਂ ਗੱਲਾਂ ਸਹਿਣ ਕਰ ਰਹੀ ਆ, ਸਿਰਫ ਆਪਣੇ ਪਿਓ ਦੀ ਖਾਤਰ।
ਬਿਲਕੁਲ।
ਕਿਉਂਕਿ ਉਹ ਵੀ ਸੋਚਦੀ ਆ ਕਿ ਕਾਸ਼ ਮੇਰਾ ਪਿਓ ਮੈਨੂੰ ਅੱਜ ਦਾਜ ਦੇ ਕੇ ਤੋਰਦਾ ਤਾਂ ਮੈਨੂੰ ਅੱਜ ਇਹ ਦਿਨ ਦੇਖਣਾ ਨਾ ਪੈਂਦਾ, ਕਾਸ਼ ਮੇਰਾ ਪਿਓ ਮੈਨੂੰ ਗੱਡੀ ਦੇ ਕੇ ਤੋਰਦਾ, ਮੈਨੂੰ ਅੱਜ ਇਹ ਦਿਨ ਦੇਖਣਾ ਨਾ ਪੈਂਦਾ। ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਸਾਡੀ ਅੱਜ ਦੀ ਪੀੜ੍ਹੀ, ਜਾਣੀ ਕਿ ਮੇਰੇ ਵਰਗੀਆਂ ਕੁੜੀਆਂ ਬਹੁਤ ਕੁਝ ਸੋਚਦੀਆਂ ਨੇ ਆਪਣੀਆਂ ਧੀਆਂ ਬਾਰੇ ਕਿ ਜਦੋਂ ਸਾਡਾ ਉਹਨਾਂ ਦਾ ਵਿਆਹ ਹੋਊਗਾ ਅਸੀਂ ਉਹਨਾਂ ਲਈ ਕੀ ਕੁਝ ਕਰਾਂਗੇ, ਜਾਂ ਅਸੀਂ ਹੁਣ ਤੋਂ ਹੀ ਜੋੜਨਾ ਸ਼ੁਰੂ ਕਰ ਦਈਏ, ਜਾਂ ਅਸੀਂ ਇਹਨਾਂ ਚੀਜ਼ਾਂ ਨੂੰ ਕਿਸ ਤਰ੍ਹਾਂ ਕੈਰੀ ਕਰੀਏ, ਕਿਸ ਤਰ੍ਹਾਂ ਸੰਭਾਲੀਏ, ਅੱਗੇ ਲੈ ਕੇ ਜਾਈਏ।
ਸਿਮਰਨ, ਇੱਕ ਤਾਂ ਪੇਰੈਂਟਸ ਨੇ ਅੱਜ ਕੱਲ੍ਹ ਕੁੜੀਆਂ ਪੜ੍ਹਦੀਆਂ ਵੀ ਬਹੁਤ ਨੇ ਹਨਾ, ਬੱਚਿਆਂ ਨੂੰ ਪੜ੍ਹਾਇਆ ਵੀ ਜਾਂਦਾ।
ਜੀ
ਮੈਨੂੰ ਲੱਗਦਾ ਬਹੁਤ ਵਿਰਲੇ ਨੇ ਜਿਹੜੇ ਪੜ੍ਹਾਈ ਦੇ ਪੱਖੋਂ ਵਾਂਝੇ ਰਹਿੰਦੇ ਨੇ ਤੇ ਪੇਰੈਂਟਸ ਨੂੰ ਸਮਝ ਆ ਗਈ ਆ।
ਜੀ
ਪੇਰੈਂਟਸ ਆਪ ਘੱਟ ਖਾ ਲੈਣਗੇ, ਆਪ ਘੱਟ ਪਾ ਲੈਣਗੇ, ਪਰ ਬੱਚਿਆਂ ਨੂੰ ਪੜ੍ਹਾਈ ਦੇ ਮਾਮਲੇ 'ਚ ਅੱਗੇ ਵਧਾ ਰਹੇ ਨੇ। ਦੇਖੋ, ਜਿਹੜੀ ਪੜ੍ਹਾਈ ਆ ਨਾ, ਇਹ ਵੀ ਇੱਕ ਦਾਜ ਤੋਂ ਘੱਟ ਨਹੀਂ ਹੈਗੀ।
ਦਾਜ ਦਾ ਘੱਟ ਨਹੀਂ ਹੈਗੀ
ਪੜ੍ਹਾਈ ਤੇ ਬਹੁਤ ਖਰਚਾ ਆਉਂਦਾ। ਤੇ ਕੁੜੀਆਂ ਦਾ ਪੜ੍ਹਾਈ ਦਾ ਇੰਨਾ ਕੁ, ਹਰ ਚੀਜ਼ ਦਾ ਇੰਨਾ ਕੁ ਖਰਚਾ ਪੇਰੈਂਟਸ ਨੂੰ ਉਹ ਵੀ ਪੂਰਾ ਕਰਨਾ ਔਖਾ ਹੋ ਜਾਂਦਾ, ਪਰ ਫਿਰ ਵੀ ਉਹਨੇ ਜਾਣਾ ਤਾਂ ਸਹੁਰੇ ਘਰ ਹੀ ਹੁੰਦਾ ਨਾ।
ਜੀ, ਔਖਾ ਹੋ ਜਾਂਦਾ। ਬਿਲਕੁਲ ਬਿਲਕੁਲ ਸਭ ਕੁਝ ਫਿਰ ਤੋਰ ਦੇਣੀ ਆ ਤੇ ਸਭ ਪੜ੍ਹਾਈ ਕਰਵਾ ਕੇ ਜਾਣਾ ਤਾਂ ਸਾਰਾ ਸਹੁਰੇ ਘਰ ਹੀ ਆ ਨਾ, ਫਿਰ ਕ੍ਰੈਡਿਟ ਤਾਂ ਸਹੁਰੇ ਪਰਿਵਾਰ ਨੂੰ ਮਿਲਣਾ ਨਾ ਕਿ ਤੁਹਾਡੀ ਨੂੰਹ ਕੀ ਕਰਦੀ ਹੈ।
ਮਾਪਿਆਂ ਨੇ ਤਾਂ ਤੋਰ ਦੇਣੀ ਸਾਰੇ ਸਾਰੇ ਗੁਣ ਦੇ ਕੇ, ਪੜ੍ਹਾਈ ਪੂਰੀ ਕਰਾ ਕੇ। ਉਹਨਾਂ ਉਹਨਾਂ ਨੇ ਆਪ ਤਾਂ ਨਹੀਂ ਉਹਦੀ ਕਮਾਈ ਖਾਣੀ ਨਾ, ਸਹੁਰੇ ਘਰ ਨੇ। ਤੇ ਤੁਸੀਂ ਸੋ ਤੁਸੀਂ ਦਾਜ ਨੂੰ ਹੀ, ਪੜ੍ਹਾਈ ਨੂੰ ਹੀ ਦਾਜ ਸਮਝੋ।
ਦਾਜ ਸਮਝਿਆ ਕਰੋ, ਕਿਉਂਕਿ ਤੁਹਾਡੇ ਘਰ ਆ ਕੇ ਹੀ ਉਹਨੇ ਆਪਣੀ ਗਵਰਨਮੈਂਟ ਜੋਬ ਲਗਾ ਲਓ, ਪ੍ਰਾਈਵੇਟ ਲਗਾ ਲਓ, ਤੁਹਾਡੇ ਘਰ ਹੀ ਆ ਕੇ ਕਰਨੀ ਆ।
ਬਿਲਕੁਲ।
ਪਰਸਨੈਲਿਟੀ ਤੁਹਾਡੀ ਹੀ ਬਣਨੀ ਆ, ਰੁਤਬਾ ਤੁਹਾਡਾ ਹੀ ਬਣਨਾ ਹੈ।
ਜੇ ਜੇ ਉਹ ਜੌਬ ਹੀ ਨਹੀਂ ਕਰਦੀ ਹੈਗੀ, ਮੰਨ ਲਓ, ਤੁਹਾਡੇ ਬੱਚਿਆਂ ਨੂੰ ਤਾਂ ਪੜ੍ਹਾਏਗੀ ਨਾ,
ਬਿਲਕੁਲ,
ਬੱਚਿਆਂ ਨੂੰ ਤਾਂ ਵਧੀਆ ਤਰ੍ਹਾਂ ਪੜ੍ਹਾਏਗੀ, ਤੁਹਾਨੂੰ ਬੱਚੇ ਤਾਂ ਨਹੀਂ ਟਿਊਸ਼ਨ ਲਾਣੇ ਪੈਣਗੇ, ਘਰ ਨੂੰ ਵੀ ਸੰਭਾਲੇਗੀ ਨਾਲ ਨਾਲ।
ਤੇ ਘਰ ਨੂੰ ਵੀ ਤਾਂ ਸੰਭਾਲ ਕੇ ਰੱਖੂਗੀ ਨਾ, ਜਿਸ ਤਰ੍ਹਾਂ ਦੀ ਨੌਲੇਜ ਆ ਉਸ ਤਰ੍ਹਾਂ ਘਰ ਨੂੰ ਮੇਨਟੇਨ ਕਰੂਗੀ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਸੋ ਅੱਜ ਦੀ ਵੀਡੀਓ ਜੀ ਸਾਡੀ ਇੱਥੇ ਹੀ ਸਮਾਪਤ ਹੁੰਦੀ ਹੈ ਜੀ, ਤੇ ਸਾਨੂੰ ਦਿਓ ਜੀ ਇਜਾਜ਼ਤ।
ਸੋ ਆਪਾਂ
ਸਾਡੀ ਵੀਡੀਓ ਵਧੀਆ ਲੱਗੀ ਤਾਂ ਜੀ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ।
ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਰੱਬ ਰਾਖਾ।
ਰੱਬ ਰਾਖਾ ਜੀ।